Kisan Veer channel ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਅੰਜੀਰ ਤੇ। ਅੰਜੀਰ ਦੀ ਜਿਹੜੀ ਖੇਤੀ ਆ, ਉਹ ਕਿੰਨੀ ਲਾਹੇਵੰਦ ਆ, ਕਿਹੜੇ ਸਮੇਂ ਦੇ ਵਿੱਚ ਉਹ ਬੀਜੀ ਜਾਂਦੀ ਹੈ ਤੇ ਉਹਦੇ ਕਿਹੜਾ ਵਾਤਾਵਰਨ ਉਹਦੇ ਤੇ ਸੂਟ ਕਰਦਾ ਗਾ, ਕਿਉਂਕਿ ਅੰਜੀਰ ਦੇ ਕਾਫੀ ਲੋਕਾਂ ਨੇ ਅੱਜ ਕੱਲ੍ਹ ਘਰਾਂ ਦੇ ਵਿੱਚ ਵੀ, ਜਿੱਥੇ ਛੋਟੀਆਂ ਛੋਟੇ ਗਾਰਡਨ ਨੇ, ਉੱਥੇ ਵੀ ਤੁਸੀਂ ਇਹਨਾਂ ਦੇ ਪੌਦੇ ਲਾਏ ਹੋਏ ਨੇ। ਅੰਜੀਰ ਲਾਹੇਵੰਦ ਲੈਣ ਲਈ ਅਹਿਮ ਨੁਕਤੇ ਨੇ ਤੁਹਾਨੂੰ ਜਿਹੜੇ ਅਸੀਂ ਅੱਜ ਤੁਹਾਡੇ ਨਾਲ ਅਸੀਂ ਸਾਂਝੇ ਕਰਨ ਲੱਗੇ। ਕਿਸਾਨ ਵੀਰ ਖਾਸ ਕਰਕੇ ਇਸ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨ। ਜਦੋਂ ਤੱਕ ਇਹ ਵੀਡੀਓ ਖਤਮ ਨਹੀਂ ਹੁੰਦੀ, ਇਸ ਚੈਨਲ ਦੀ ਇਸ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਨ, ਕਿਉਂਕਿ ਇਹ ਕਿਸਾਨੀ ਦੇ ਨਾਲ, ਕਿਸਾਨ ਦੇ ਜਿਹੜੇ ਕਿੱਤੇ ਹੈਗੇ, ਲਾਹੇਵੰਦ ਕਿੱਤੇ ਆ, ਤੇ ਉਹਦੇ ਨਾਲ ਇਹ ਜੁੜਿਆ ਹੋਇਆ ਇਹ ਅੱਜ ਦਾ ਐਪੀਸੋਡ ਹੈਗਾ। ਜਿਹੜੀ ਅੰਜੀਰ ਦੇ ਹੈਗੀ ਆ, ਇਹਦੇ ਅਹਿਮ ਨੁਕਤੇ ਕੀ ਹੈਗੇ ਆ, ਉਹ ਤੁਹਾਡੇ ਨਾਲ ਅਸੀਂ ਅੱਜ ਸਾਂਝੇ ਕਰਦੇ ਹਾਂ। ਪੌਣ ਪਾਣੀ ਅਤੇ ਜ਼ਮੀਨ। ਅੰਜੀਰ ਇੱਕ ਪੱਤਝੜੀ ਫਲਦਾਰ ਬੂਟਾ ਹੈ, ਜਿਸ ਦੀ ਫਸਲ ਗਰਮ ਖੁਸ਼ਕ ਇਲਾਕੇ ਵਿੱਚ, ਜਿੱਥੇ ਘੱਟ ਵਰਖਾ ਪਰ ਸੂਰਜ ਦੀ ਰੋਸ਼ਨੀ ਪੂਰੀ ਪੈਂਦੀ ਹੋਵੇ, ਅਜਿਹੇ ਵਾਤਾਵਰਨ ਵਿੱਚ ਹੁੰਦੀ ਹੈ। ਅੰਜੀਰ ਗਰਮ ਰੁੱਤ ਕਾਫੀ ਹੱਦ ਤੱਕ ਸਹਾਰਾ ਲੈਂਦਾ ਹੈ, ਪਰ ਬਹੁਤ ਜ਼ਿਆਦਾ ਤਾਪਮਾਨ ਨਾਲ ਉੱਪਰਲੇ ਪੱਤੇ ਝੁਲਸ ਜਾਂਦੇ ਹਨ। ਪੱਕਣ ਸਮੇਂ ਭਾਰੀ ਬਾਰਿਸ਼ ਨਾਲ ਪੱਕੇ ਹੋਏ ਫਲ ਫਟ ਜਾਂਦੇ ਹਨ। ਸਿੱਲ੍ਹਾ ਮੌਸਮ ਕਈ ਤਰ੍ਹਾਂ ਦੀਆਂ ਬਿਮਾਰੀਆਂ ਵਧਾਉਣ ਲਈ ਵੀ ਜ਼ਿੰਮੇਵਾਰ ਹੁੰਦਾ ਹੈ, ਜਿਸ ਨਾਲ ਫਲ ਦੀ ਜਿਹੜੀ ਗੁਣਵੱਤਾ, ਉਹਦਾ ਸਵਾਦ ਹੈਗਾ, ਉਹਦਾ ਟੇਸਟ ਹੈ, ਉਹ ਪ੍ਰਭਾਵ ਹੁੰਦਾ ਹੈ। ਅੰਜੀਰ ਨੂੰ ਅਲੱਗ-ਅਲੱਗ ਕਿਸਮਾਂ ਦੀ ਜ਼ਮੀਨ ਉੱਪਰ ਕਾਮਯਾਬੀ ਨਾਲ ਉਗਾਇਆ ਜਾ ਸਕਦਾ ਹੈ। ਜੇਕਰ ਪਾਣੀ ਦਾ ਚੰਗਾ ਨਿਕਾਸ ਹੋਵੇ ਤਾਂ ਤੁਸੀਂ ਉੱਥੇ ਵੀ ਇਸ ਨੂੰ ਉਗਾ ਸਕਦੇ ਹੋ। ਅੰਜੀਰ ਦੀ ਫਸਲ ਲਈ ਚੰਗੇ ਜਲ ਨਿਕਾਸ ਵਾਲੀ ਜ਼ਮੀਨ ਚਾਹੀਦੀ ਹੈ। ਜ਼ਿਆਦਾ ਪਾਣੀ ਵਾਲੀਆਂ ਭਾਰੀਆਂ ਜ਼ਮੀਨਾਂ ਆਮ ਤੌਰ ਤੇ ਇਸ ਫਸਲ ਲਈ ਢੁਕਵੀਆਂ ਨਹੀਂ। ਉੱਤਮ ਕਿਸਮ ਜਿਹੜੀ ਹੈਗੀ ਆ, ਉਹ ਤੁਹਾਨੂੰ ਅਸੀਂ ਦੱਸਦੇ ਹਾਂ। ਅੰਜੀਰ ਦੀ ਜਿਹੜੀ ਉੱਤਮ ਕਿਸਮ ਹੈਗੀ ਆ, ਉਹ ਸਾਡੇ ਕਿਸਾਨ ਵੀਰ ਜ਼ਰੂਰ ਬੜੇ ਧਿਆਨ ਦੇ ਨਾਲ ਇਸ ਚੀਜ਼ ਨੂੰ ਸੁਣ ਲੈਣ। ਅੰਜੀਰ ਦੀ ਇੱਕ ਹੀ ਕਿਸਮ ਸਿਫਾਰਸ਼ ਕੀਤੀ ਗਈ ਹੈ, ਜਿਸ ਦਾ ਨਾਂ ਬਰਾਊਨ ਟਰਕੀ ਹੈ। ਅੰਜੀਰ ਦੀ ਜਿਹੜੀ ਫਸਲ ਦੀ ਸਿਫਾਰਸ਼ ਕੀਤੀ ਗਈ ਹੈ, ਜਿਹੜੀ ਕਿਸਮ ਦੀ ਸਿਫਾਰਸ਼ ਕੀਤੀ ਗਈ ਆ, ਉਸ ਦਾ ਨਾਂ ਬਰਾਊਨ ਟਰਕੀ ਹੈ।
ਇਸ ਕਿਸਮ ਦੇ ਫਲ ਮਈ ਦੇ ਅਖੀਰਲੇ ਹਫ਼ਤੇ ਤੋਂ ਜੂਨ ਦੇ ਅਖੀਰ ਤੱਕ ਪੱਕਦੇ ਹਨ। ਇਸ ਕਿਸਮ ਦੇ ਫਲ ਦਰਮਿਆਨੇ ਤੋਂ ਵੱਡੇ ਆਕਾਰ ਦੇ ਹੁੰਦੇ ਹਨ। ਫਲਾਂ ਦਾ ਰੰਗ ਗੂੜ੍ਹਾ ਬੈਂਗਣੀ ਹੁੰਦਾ ਹੈ। ਫਲਾਂ ਦਾ ਗੁੱਦਾ ਗੁਲਾਬੀ ਭੂਰੇ ਰੰਗ ਅਤੇ ਉੱਤਮ ਸੁਗੰਧੀ ਵਾਲਾ ਹੁੰਦਾ। ਸੁਗੰਧ ਵੀ ਇਹਦੇ ਵਿੱਚ ਬਹੁਤ ਵਧੀਆ ਆਉਂਦੀ ਹੈ। ਫਲ ਦੇ ਥੱਲੇ ਦਰਮਿਆਨੇ ਆਕਾਰ ਦੀ ਅੱਖ ਹੁੰਦੀ ਹੈ। ਫਲਾਂ ਉੱਪਰ ਗੂੜ੍ਹੇ ਰੰਗ ਦੀਆਂ ਧਾਰੀਆਂ ਹੁੰਦੀਆਂ ਹਨ। ਇਸ ਕਿਸਮ ਨੂੰ ਫਲ ਬਹੁਤ ਲੱਗਦਾ ਹੈ ਅਤੇ ਪ੍ਰਤੀ ਬੂਟਾ ਝਾੜ 53 ਕਿਲੋ ਦੇ ਕਰੀਬ ਇਹ ਫਸਲ ਤੁਸੀਂ ਇੱਕ ਬੂਟੇ ਤੋਂ ਲੈ ਸਕਦੇ ਹੋ। ਨਸਲੀ ਵਾਧਾ ਜਿਹੜਾ ਇਹਦੇ ਵਿੱਚ, ਉਹ ਵੀ ਹੁਣ ਅਸੀਂ ਤੁਹਾਨੂੰ ਦੱਸਦੇ ਹਾਂ। ਨਸਲੀ ਵਾਧੇ ਦੇ ਲਈ ਤੁਸੀਂ ਅੱਗੇ ਇਹਨੂੰ ਕੀ ਕਰਨਾ ਹੈਗਾ। ਨਸਲੀ ਵਾਧੇ ਲਈ ਅੰਜੀਰ ਦੇ ਬੂਟੇ 1 ਸਾਲ ਪੁਰਾਣੀਆਂ ਸ਼ਾਖਾਵਾਂ ਤੋਂ ਜਨਵਰੀ ਵਿੱਚ ਤਿਆਰ ਕੀਤੇ ਜਾਂਦੇ ਹਨ, ਜਿਹਨੂੰ ਆਪਾਂ ਕਹਿੰਦੇ ਹੁੰਦੇ ਹਾਂ ਵੀ ਕਲਮਾਂ ਲਾ ਕੇ ਜਨਵਰੀ ਵਿੱਚ ਤਿਆਰ ਕੀਤੇ ਜਾਂਦੇ ਹਨ। ਸਰਦੀ ਦਾ ਉਦੋਂ ਮੌਸਮ ਹੁੰਦਾ ਜਨਵਰੀ ਦੇ ਵਿੱਚ, ਉਦੋਂ ਇਹ ਬੂਟੇ ਤੁਸੀਂ ਕਲਮਾਂ ਲਾ ਕੇ ਇਹਨੂੰ ਤਿਆਰ ਕਰ ਸਕਦੇ ਹੋ। ਉਹਦੇ ਲਈ ਵੀ ਅਸੀਂ ਤੁਹਾਨੂੰ ਅੱਗੇ ਵਿਸਥਾਰ ਦੇ ਨਾਲ ਤੁਹਾਡੇ ਨਾਲ ਅਸੀਂ ਇਹ ਪੂਰੀ ਜਾਣਕਾਰੀ ਸਾਂਝੀ ਕਰਨੇ ਆ। ਇਸ ਲਈ 30 ਤੋਂ 45 ਸੈਂਟੀਮੀਟਰ ਲੰਮੀਆਂ ਕਲਮਾਂ ਦੀ ਚੋਣ ਕਰਕੇ, ਜਿਸ ਉੱਪਰ ਘੱਟੋ ਘੱਟ 3 ਤੋਂ 4 ਅੱਖਾਂ ਹੋਣ, ਜਿੱਥੋਂ ਇਹਨੇ ਅੱਗੇ ਉੱਗਣਾ ਹੁੰਦਾ ਗਾ। ਕਲਮਾਂ ਨੂੰ ਨਰਸਰੀ ਵਿੱਚ ਲਗਾਉਣ ਸਮੇਂ ਹਰ ਕਲਮ ਦਾ 1/3 ਹਿੱਸਾ ਮਿੱਟੀ ਤੋਂ ਬਾਹਰ ਅਤੇ 2/3 ਹਿੱਸਾ ਜ਼ਮੀਨ ਦੇ ਅੰਦਰ ਦਬਾਓ, ਤਾਂ ਜੋ ਸਹੀ ਤਰ੍ਹਾਂ ਨਸਲੀ ਵਾਧਾ ਹੋ ਸਕੇ। ਜੇ ਤੁਸੀਂ ਕਲਮਾਂ ਤਿਆਰ ਕਰਨੀਆਂ ਨੇ ਨਾ, ਮੈਂ ਇਸ ਨੂੰ ਦੁਬਾਰੇ ਤੋਂ ਫਿਰ ਰਿਪੀਟ ਕਰ ਦਿਆਂ। ਇਸ ਲਈ 30 ਤੋਂ 45 ਸੈਂਟੀਮੀਟਰ ਲੰਬੀਆਂ ਕਲਮਾਂ ਦੀ ਚੋਣ ਕਰੋ, ਜਿਸ ਉੱਪਰ ਘੱਟੋ ਘੱਟ 3 ਤੋਂ 4 ਅੱਖਾਂ ਹੋਣ। ਕਲਮਾਂ ਨੂੰ ਨਰਸਰੀ ਵਿੱਚ ਲਗਾਉਣ ਸਮੇਂ ਹਰ ਕਲਮ ਦਾ 1/3 ਹਿੱਸਾ, 1/3 ਹਿੱਸਾ ਉਹਦਾ ਬਾਹਰ ਹੋਣਾ ਚਾਹੀਦਾ ਤੇ ਉਸ ਦਾ ਜਿਹੜਾ ਤਿਹਾਈ ਹਿੱਸਾ ਜ਼ਮੀਨ ਦੇ ਬਾਹਰ ਅਤੇ 2/3 ਹਿੱਸਾ ਜ਼ਮੀਨ ਦੇ ਅੰਦਰ ਦਬਾਓ, ਤਾਂ ਜੋ ਸਹੀ ਤਰ੍ਹਾਂ ਨਸਲੀ ਵਾਧਾ ਹੋ ਸਕੇ, ਤਾਂ ਕਿ ਇਹ ਜਿਹੜੀਆਂ ਕਲਮਾਂ ਗੀਆਂ ਇਹ ਵਧੀਆ ਤਰੀਕੇ ਦੇ ਨਾਲ ਇਹ ਤਿਆਰ ਹੋ ਸਕਣ। ਇਹ ਬੂਟੇ ਲਗਾਉਣ ਦਾ ਜਿਹੜਾ ਸਮਾਂ ਅਸੀਂ ਤੁਹਾਨੂੰ ਉਹ ਵੀ ਦੱਸ ਦਿਆਂਗਾ। ਥੋੜ੍ਹਾ ਬੜਾ ਧਿਆਨ ਦੇ ਨਾਲ ਤੁਸੀਂ ਇਸ ਵੀਡੀਓ ਨੂੰ ਸੁਣਿਓ ਤੇ ਦੇਖਿਓ ਕਿ ਜੇ ਤੁਸੀਂ ਇਸ ਦੀ ਖੇਤੀ ਕਰਨਾ ਚਾਹੁੰਦੇ ਹੋ ਤਾਂ ਬੜੇ ਧਿਆਨ ਦੇ ਨਾਲ ਤੁਸੀਂ ਇਹਦੀ ਮਿੱਟੀ ਦੀ ਪਰਖ ਕਰਵਾ ਕੇ ਤੁਸੀਂ ਇਸ ਨੂੰ ਕਰਵਾ ਸਕਦੇ ਹੋ। ਬੂਟੇ ਲਗਾਉਣ ਦਾ ਜਿਹੜਾ ਸਮਾਂ ਦਿੱਤਾ ਗਿਆ ਗਾ ਮਾਹਰਾਂ ਵੱਲੋਂ, ਪੰਜਾਬ ਵਿੱਚ ਅੰਜੀਰ ਦੇ ਬੂਟੇ ਲਗਾਉਣ ਦਾ ਸਮਾਂ ਜਨਵਰੀ ਫਰਵਰੀ ਹੈ। ਬੂਟੇ 6 ਗੁਣਾ 6 ਮੀਟਰ ਦੇ ਫਾਸਲੇ ਤੇ ਲਾਏ ਜਾ ਸਕਦੇ ਹਨ। 6 ਬਾਈ 6 ਦਾ ਜਿਹੜਾ ਫਾਸਲਾ ਗਾ ਹੋਣਾ ਚਾਹੀਦਾ, ਫਿਰ ਇਹ ਬੂਟੇ ਲਗਾਏ ਜਾਏ।
ਬੂਟੇ ਲਗਾਉਣ ਲਈ ਵਰਗਾਕਾਰ ਢੰਗ ਦੀ ਵਰਤੋਂ ਕੀਤੀ ਜਾ ਸਕਦੀ ਹੈ, ਜਿਹਨੂੰ ਅਸੀਂ ਟੇਢੀਆਂ ਲਾਈਨਾਂ, ਸਿੱਧੀਆਂ ਲਾਈਨਾਂ ਤੋਂ ਦੇਖਦੇ ਹਾਂ ਤਾਂ ਸਾਰੀਆਂ ਇਸ ਤਰ੍ਹਾਂ ਹੁੰਦੀਆਂ ਨੇ, ਉਹਨੂੰ ਵਰਗਾਕਾਰ ਕਿਹਾ ਜਾਂਦਾ ਹੈਗਾ। ਇਸ ਤਰ੍ਹਾਂ 110 ਬੂਟੇ ਪ੍ਰਤੀ ਏਕੜ 'ਚ ਲਗਾਏ ਜਾ ਸਕਦੇ ਆ। ਤੁਹਾਡੀ ਜਾਣਕਾਰੀ ਦੇ ਲਈ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ 1 ਏਕੜ ਦੇ ਵਿੱਚ, 1 ਕਿੱਲਾ ਜ਼ਮੀਨ ਦੇ ਵਿੱਚ ਤੁਸੀਂ 110 ਬੂਟੇ ਇੱਕ ਖੇਤ ਦੇ ਵਿੱਚ ਤੁਸੀਂ ਲਗਾ ਸਕਦੇ ਹੋ। ਅੱਗੇ ਇਹਦੀ ਆ ਗਈ ਹੈ ਸੁਧਾਈ ਅਤੇ ਕਾਂਟ ਛਾਂਟ। ਜਿਹੜੀ ਸੁਧਾਈ ਹੈ, ਇਹਦੀ ਕਾਂਟ ਛਾਂਟ ਹੈ, ਕਿਹੜੇ ਸਮੇਂ 'ਚ ਹੁੰਦੀ ਹੈ, ਕਿਵੇਂ ਹੁੰਦੀ ਹੈ, ਅਸੀਂ ਤੁਹਾਨੂੰ ਅੱਜ ਉਹ ਵੀ ਦੱਸਦੇ ਹਾਂ। ਅੰਜੀਰ ਦੀ ਜਿਹੜੀ ਸੁਧਾਈ ਹੈ, ਬੂਟੇ ਲਗਾਉਣ ਤੋਂ 3-4 ਸਾਲ ਅੰਦਰ ਪੂਰੀ ਕਰ ਲੈਣੀ ਚਾਹੀਦੀ ਹੈ। ਸੁਧਾਈ ਸੁਧਰੇ ਮੁੱਢ ਨਾਲ ਕੀਤੀ ਜਾ ਸਕਦੀ ਹੈ। ਸਰਦੀ ਦੇ ਮੌਸਮ ਵਿੱਚ ਹਲਕੀ ਕਾਂਟ ਛਾਂਟ ਨਾਲ ਨਵੀਆਂ ਸ਼ਾਖਾਵਾਂ ਜ਼ਿਆਦਾ ਬਣਦੀਆਂ ਹਨ। ਮੌਸਮ ਵਿੱਚ ਹਲਕੀ ਕਾਂਟ ਛਾਂਟ ਦੇ ਨਾਲ ਨਾ, ਸਰਦੀ ਦੇ ਮੌਸਮ ਜਦੋਂ ਹੁੰਦਾ, ਹਲਕੀ ਸਰਦੀ ਹੁੰਦੀ ਹੈ, ਉਦੋਂ ਜਿਹੜੀ ਇਹਦੀ ਕਾਂਟ ਛਾਂਟ ਕੀਤੀ ਜਾਂਦੀ ਹੈ, ਕਟਿੰਗ ਕੀਤੀ ਜਾਂਦੀ ਹੈਗੀ ਆ, ਉਹਦੇ ਨਾਲ ਉਹਦੀਆਂ ਜਿਹੜੀਆਂ ਸ਼ਾਖਾਵਾਂ ਨੇ, ਹੋਰ ਟਾਹਣੀਆਂ ਨੇ, ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਉਹ ਜ਼ਿਆਦਾ ਬਣਦੀਆਂ ਨੇ ਅਤੇ ਭਰਪੂਰ ਫਲ ਲੱਗਦਾ ਹੈ। ਫਿਰ ਉਹਨਾਂ ਨੂੰ ਟਾਹਣੀਆਂ ਜ਼ਿਆਦਾ ਹੋਣਗੀਆਂ ਕੁਦਰਤੀ ਕਿ ਉਹਨਾਂ ਨੂੰ ਫਲ ਵੀ ਜ਼ਿਆਦਾ ਲੱਗਦਾ ਹੈ। ਚੱਲਦੇ ਮੌਸਮ ਦੌਰਾਨ ਫੁੱਟੀਆਂ ਨਵੀਆਂ ਸ਼ਾਖਾਂ ਤੇ ਪੱਤਿਆਂ ਦੇ ਧੁਰੇ ਵਿੱਚ ਹੀ ਅੰਜੀਰ ਦਾ ਫਲ ਲੱਗਦਾ ਹੈ। ਹਰ ਤੀਜੇ ਸਾਲ ਅੰਜੀਰ ਦੇ ਬੂਟਿਆਂ ਦੀ ਭਰਵੀਂ ਕਟਾਈ ਕਰੋ। ਇਸ ਤੋਂ ਇਲਾਵਾ ਹਰ ਸਾਲ ਦੀਆਂ ਪਤਲੀਆਂ, ਸੁੱਕੀਆਂ, ਟੁੱਟੀਆਂ ਅਤੇ ਬਿਮਾਰ ਟਾਹਣੀਆਂ ਵੀ ਕੱਟ ਦਿਓ। ਕੱਟੇ ਹੋਏ ਸਿਰਿਆਂ ਤੇ ਬੋਰਡ ਪੇਸਟ ਲਗਾ ਦਿਓ। ਬੋਰਡ ਪੇਸਟ ਇੱਕ ਲੱਗ ਜਾਂਦਾ ਹੈ ਇਹਨਾਂ ਦੇ ਉੱਤੇ, ਜਿੱਥੋਂ ਆਪਾਂ ਕਟਿੰਗ ਕਰਦੇ ਹਾਂ, ਵੀ ਤਾਂ ਕਿ ਉੱਥੋਂ ਟਾਹਣੀ ਬਿਲਕੁਲ ਵੀ ਨਾ ਸੁੱਕੇ। ਸਿੰਚਾਈ ਤੇ ਜਿਹੜੀਆਂ ਖਾਦਾਂ ਨੇ, ਸਿੰਚਾਈ ਤੇ ਖਾਦਾਂ ਬੜੇ ਧਿਆਨ ਦੇ ਨਾਲ ਮੇਰੇ ਕਿਸਾਨ ਵੀਰ ਇਸ ਚੀਜ਼ ਨੂੰ ਸੁਣ ਲੈਣ, ਬਹੁਤ ਜ਼ਰੂਰੀ ਹੈ ਕਿਸਾਨਾਂ ਦੇ ਲਈ ਇਹ। ਸਿੰਚਾਈ ਤੇ ਖਾਦਾਂ, ਸਿੰਚਾਈ ਕਿਸ ਤਰ੍ਹਾਂ ਕਰਨੀ ਹੈ, ਖਾਦਾਂ ਕੀ ਨੇ, ਕਿਸ ਤਰ੍ਹਾਂ ਹੈ ਸਾਰਾ ਕੁਝ, ਇਹਨੂੰ ਪ੍ਰੋਪਰ ਤਰੀਕੇ ਦੇ ਨਾਲ ਸਾਡੇ ਕਿਸਾਨ ਵੀਰਾਂ ਨੂੰ ਇਸ ਚੀਜ਼ ਨੂੰ ਸਮਝ ਲੈਣਾ ਚਾਹੀਦਾ ਹੈ। ਅੰਜੀਰ ਦੇ ਬੂਟਿਆਂ ਦੀਆਂ ਜੜ੍ਹਾਂ ਘੱਟ ਡੂੰਘੀਆਂ ਹੋਣ ਕਾਰਨ ਗਰਮ ਅਤੇ ਖੁਸ਼ਕ ਮੌਸਮ ਦੌਰਾਨ ਪਾਣੀ ਦੀ ਕਮੀ ਨਾਲ ਨੁਕਸਾਨ ਹੈ। ਫਲ ਦੇ ਵਾਧੇ ਦੌਰਾਨ ਬੂਟੇ ਦੀ ਹਲਕੀ ਅਤੇ ਬਰਾਬਰ ਸਿੰਚਾਈ ਕਰਨੀ ਚਾਹੀਦੀ ਹੈ। ਜ਼ਿਆਦਾ ਸਿੰਚਾਈ ਮਿੱਟੀ ਦੀ ਨਮੀ ਵਧਾ ਦਿੰਦੀ ਹੈ, ਜਿਸ ਕਾਰਨ ਫਲ ਫਟਣੇ ਸ਼ੁਰੂ ਹੋ ਜਾਂਦੇ ਹਨ। ਫਲ ਦੀ ਪਕਾਈ ਸਮੇਂ ਸਿੰਚਾਈ ਬੰਦ ਕਰ ਦੇਣੀ ਚਾਹੀਦੀ ਹੈ। ਜਦੋਂ ਫਲ ਪੱਕਦਾ ਹੈਗਾ, ਉਦੋਂ ਉਹਦੀ ਜਿਹੜਾ ਪਾਣੀ ਆ, ਉਹਨੂੰ ਬੰਦ ਕਰ ਦੇਣਾ ਚਾਹੀਦਾ। ਜੇ ਉਹ ਜ਼ਿਆਦਾ ਮਤਲਬ ਮਿੱਟੀ ਗਿੱਲੀ ਰਹਿੰਦੀ ਹੈ ਤਾਂ ਉਹਦੇ ਵਿੱਚ ਸਿੱਲ ਰਹਿੰਦੀ ਹੈ, ਸਿੱਲ ਰਹਿੰਦੀ ਹੈ ਤਾਂ ਉਹਦੇ ਨਾਲ ਵੀ ਜਿਹੜਾ ਫਲ ਹੈ ਉਹਦਾ ਖਰਾਬ ਹੋਣ ਦਾ ਖਤਰਾ ਬਣਿਆ ਰਹਿੰਦਾ ਹੈਗਾ।
ਖਾਸ ਕਰਕੇ ਉਦੋਂ ਜਦੋਂ ਫਲ ਦੀ ਪਕਾਈ ਹੁੰਦੀ ਹੈ, ਨਹੀਂ ਤਾਂ ਫਲ ਦਾ ਸਵਾਦ ਆ ਜਿਹੜਾ ਉਹ ਖਰਾਬ ਹੋ ਜਾਂਦਾ ਹੈ। ਬੂਟੇ ਨੂੰ ਖਾਦਾਂ ਲੋੜ ਅਨੁਸਾਰ ਹੀ ਪਾਓ। 1 ਸਾਲ ਦੇ ਬੂਟੇ ਨੂੰ 25 ਕਿਲੋ ਰੂੜੀ ਦੀ ਖਾਦ, 1 ਸਾਲ ਦੇ ਬੂਟੇ ਨੂੰ 25 ਕਿਲੋ ਰੂੜੀ ਦੀ ਖਾਦ ਅਤੇ 60 ਗ੍ਰਾਮ ਨਾਈਟ੍ਰੋਜਨ ਖਾਦ ਪ੍ਰਤੀ ਬੂਟੇ ਦੇ ਹਿਸਾਬ ਨਾਲ ਪਾਉਣੀ ਹੈ। ਕਿਸਾਨ ਵੀਰ, ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਸਮਝ ਲੈਣਾ। 1 ਸਾਲ ਦਾ ਜਿਹੜਾ ਬੂਟਾ ਤੁਹਾਡੇ ਖੇਤ ਦੇ ਵਿੱਚ ਤੁਸੀਂ ਉਹਦੀ ਖੇਤੀ ਕੀਤੀ ਹੋਈ ਹੈਗੀ ਤੇ ਉਹਦੇ ਵਿੱਚ ਤੁਸੀਂ 1 ਸਾਲ ਦੇ ਬੂਟੇ ਨੂੰ 25 ਕਿਲੋ ਜਿਹੜੀ ਰੂੜੀ ਦੀ ਖਾਦ ਅਤੇ 60 ਗ੍ਰਾਮ ਨਾਈਟ੍ਰੋਜਨ ਖਾਦ ਪ੍ਰਤੀ ਬੂਟੇ ਦੇ ਹਿਸਾਬ ਨਾਲ ਤੁਸੀਂ ਪਾਉਣੀ ਆ ਵੀ ਤਾਂ ਕਿ ਇਸ ਤੋਂ ਨਾ ਘੱਟ ਹੋਵੇ, ਨਾ ਹੀ ਇਸ ਤੋਂ ਜ਼ਿਆਦਾ ਹੋਵੇ। ਫਲਾਂ ਦਾ ਜਿਹੜਾ ਪੱਕਣ ਦਾ ਸਮਾਂ ਤੇ ਇਹਦੀ ਤੁੜਾਈ ਕੀ ਹੈਗੀ ਹੈ, ਵੀ ਫਲ ਪੱਕ ਗਿਆ, ਇਹਨੂੰ ਤੋੜਿਆ ਕਿਹੜੇ ਤਰੀਕੇ ਦੇ ਨਾਲ ਜਾਂਦਾ ਹੈਗਾ। ਫਲ ਜੇ ਪੱਕ ਗਿਆ ਹੈਗਾ ਤਾਂ ਅੱਗੇ ਤੁਹਾਨੂੰ ਇਹਦੀ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਇਹਦੀ ਜਿਹੜੀ ਪਕਾਈ ਤਾਂ ਹੋ ਚੁੱਕੀ ਹੈਗੀ ਹੈ, ਇਹਦੀ ਅੱਗੇ ਤੁੜਾਈ ਕਿਸ ਤਰ੍ਹਾਂ ਹੁੰਦੀ ਹੈ। ਅੰਜੀਰ ਦੇ ਫਲਾਂ ਦੀ ਤੁੜਾਈ ਪੂਰਾ ਰੰਗ ਆਉਣ ਤੇ ਹੀ ਕਰੋ। ਜਦੋਂ ਉਹਨੂੰ ਪੂਰਾ ਰੰਗ ਆ ਜਾਂਦਾ ਹੈ ਤਾਂ ਉਦੋਂ ਹੀ ਉਹਨੂੰ ਤੁਸੀਂ ਕਰ ਸਕਦੇ ਹੋ। ਪੱਕੇ ਫਲ ਦੀ ਨਿਸ਼ਾਨੀ ਹੈ ਕਿ ਉਹ ਥੱਲੇ ਨੂੰ ਝੁਕਣਾ ਸ਼ੁਰੂ ਹੋ ਜਾਂਦਾ ਹੈ, ਨਹੀਂ ਤੇ ਉਹ ਉੱਪਰ ਨੂੰ ਹੁੰਦੀ ਟਾਹਣੀ ਜਿਹੜੀ ਹੁੰਦੀ ਹੈ ਉਸ ਫਲ ਦੀ, ਪਰ ਜਦੋਂ ਇਹ ਪੱਕਿਆ ਹੁੰਦਾ ਗਾ ਤਾਂ ਇਹ ਥੱਲੇ ਨੂੰ ਝੁਕਣਾ ਸ਼ੁਰੂ ਹੋ ਜਾਂਦਾ ਤੇ ਸੁੱਕਣਾ ਸ਼ੁਰੂ ਹੋ ਜਾਂਦਾ ਗਾ। ਫਲ ਥੋੜ੍ਹੇ ਸਖਤ ਹੱਥਾਂ ਨਾਲ ਘੁਮਾ ਕੇ ਅਤੇ ਖਿੱਚ ਕੇ ਤੋੜੋ। ਫਲ ਜਿਹੜਾ ਤੁਸੀਂ ਤੋੜਨ ਲੱਗੇ ਹੋ, ਫਲ ਥੋੜ੍ਹੇ ਸਖਤ ਹੱਥਾਂ ਨਾਲ ਘੁਮਾ ਕੇ ਅਤੇ ਖਿੱਚ ਕੇ ਤੋੜੋ। ਤੁੜਾਈ ਸਮੇਂ ਫਲਾਂ ਵਿੱਚੋਂ ਨਿਕਲ ਰਹੇ ਦੁੱਧ ਨਾਲ ਚਮੜੀ ਤੇ ਖਾਰਸ਼ ਹੋ ਸਕਦੀ ਹੈ। ਜਿਹੜਾ ਤੁਸੀਂ ਉਹ ਤੋੜ ਰਹੇ ਹੋ ਫਲ, ਤਾਂ ਉਹਦੇ ਵਿੱਚੋਂ ਜਿਹੜਾ ਦੁੱਧ ਨਿਕਲ ਰਿਹਾ ਉਹਦੇ ਵਿੱਚੋਂ, ਉਹਦੇ ਨਾਲ ਚਮੜੀ ਤੇ ਖਾਰਸ਼ ਹੋ ਸਕਦੀ ਹੈ। ਇਸ ਲਈ ਫਲ ਨੂੰ ਤੋੜਨ ਵੇਲੇ ਦਸਤਾਨੇ ਪਾਉਣੇ ਚਾਹੀਦੇ ਹਨ, ਉਹ ਤੋਂ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ ਹੈ। ਦੁੱਧ ਨਾਲ ਫਲ ਦੀ ਚਮੜੀ ਉੱਪਰ ਦਾਗ ਪੈਣ ਤੋਂ ਬਚਾਉਣ ਲਈ ਫਲਾਂ ਦੀ ਸਾਂਭ ਸੰਭਾਲ ਬਹੁਤ ਧਿਆਨ ਨਾਲ ਕਰੋ। ਫਲਾਂ ਨੂੰ ਗੱਤੇ ਦੇ ਡੱਬੇ ਵਿੱਚ ਰੱਖੋ। ਧਿਆਨ ਦਿਓ ਕਿ ਫਲ ਦੋ ਤੋਂ ਵੱਧ ਪਰਤਾਂ ਵਿੱਚ ਨਾ ਰੱਖੋ, ਤਾਂ ਜੋ ਫਲ ਦੀ ਗੁਣਵੱਤਾ ਬਰਕਰਾਰ ਰਹਿ ਸਕੇ। ਪੌਣ ਸੁਰੱਖਿਆ ਜਿਹੜੀ ਹੈਗੀ ਹੈ, ਜਿਹੜੀ ਪਾਣੀ ਦੀ ਜਿਹੜੀ ਸੁਰੱਖਿਆ ਹੈਗੀ ਆ, ਉਹ ਅਸੀਂ ਤੁਹਾਨੂੰ ਦੱਸਦੇ ਹਾਂ।
ਤੈਨੂੰ ਤੇ ਉਹ ਲੱਗੇ ਰਾਜਪਾਲ ਦਾ ਭਾਵੇਂ ਡਿੱਗੀ ਪਈ ਆ, ਉਹਦੇ ਸਿਰ 'ਚ ਉਹ ਵੱਜਿਆ।
ਹੁਣ ਆਪਾਂ ਗੱਲ ਕਰ ਰਹੇ ਸੀਗੇ ਵੀ ਅੰਜੀਰ ਦੀ ਗੁਣਵੱਤਾ ਦੇ ਜਿਹੜੇ ਗੁਣ ਆ ਉਹ ਕਿਵੇਂ ਬਰਕਰਾਰ ਰਹਿ ਸਕਦੇ ਆ ਤੇ ਜਿਹੜੀ ਇਹਦੀ ਪੌਂਦ ਹੈਗੀ ਆ, ਜਾਣੀ ਕਿ ਜਦੋਂ ਆਪਾਂ ਇਹਨੂੰ ਤਿਆਰ ਕਰਦੇ ਹੈਗੇ ਆ, ਉਹਦੀ ਸੁਰੱਖਿਆ ਕਿਵੇਂ ਕੀਤੀ ਜਾ ਸਕਦੀ, ਉਹ ਕਿਹੜੀਆਂ ਕਿਹੜੀਆਂ ਚੀਜ਼ਾਂ ਨੁਕਸਾਨ ਪਹੁੰਚਾਉਂਦੀਆਂ ਨੇ, ਉਹ ਅਸੀਂ ਤੁਹਾਨੂੰ ਦੱਸਦੇ ਹਾਂ।
ਤਣੇ ਦਾ ਗੜੂਆ ਜਿਹੜਾ, ਤਣੇ ਦੇ ਵਿੱਚ ਇੱਕ ਗੜੂਆ ਪੈਂਦਾ ਹੈ ਤੇ ਉਹ ਇਹਦਾ ਇਹ ਕੀੜਾ ਕਦੇ-ਕਦੇ ਤਣੇ ਵਿੱਚ ਮੋਰੀਆਂ ਕਰਕੇ ਤਣੇ ਨੂੰ ਨਕਾਰਾ ਕਰ ਦਿੰਦਾ ਹੈ। ਇਸ ਦੀ ਰੋਕਥਾਮ ਲਈ ਮਿੱਟੀ ਦੇ ਤੇਲ ਦੀ ਵਰਤੋਂ ਵੀ ਕੀਤੀ ਜਾ ਸਕਦੀ ਹੈ। ਕੋਰੋਸੀਨ ਆਇਲ ਦੀ ਜਿਹੜੀ ਵਰਤੋਂ ਤੁਸੀਂ ਇਸ ਕੀੜੇ ਤੋਂ ਇਹਦੀ ਪੌਂਦ ਨੂੰ ਬਚਾਉਣ ਦੇ ਲਈ ਉਹਦੀ ਤੁਸੀਂ ਵਰਤੋਂ ਕਰ ਸਕਦੇ ਹੋ। ਦੂਸਰਾ ਹੈਗਾ ਜੀ ਫਲ ਦੀ ਮੱਖੀ। ਇਹ ਇੱਕ ਖਾਸ ਅਤੇ ਹਾਨੀਕਾਰਕ ਕੀੜਾ ਹੈ। ਫਲ ਦੀ ਮੱਖੀ ਵੱਧ ਰਹੇ ਫਲ ਦੀ ਬਾਹਰੀ ਛਿੱਲੜ ਤੇ ਅੰਡੇ ਜਮ੍ਹਾਂ ਕਰਦੀ ਹੈ। ਅੰਡੇ ਵਿੱਚੋਂ ਬੱਚੇ ਨਿਕਲਣ ਤੋਂ ਬਾਅਦ ਸੁੰਡੀ ਰੁੱਦੇ ਵਿੱਚ ਦਾਖਲ ਹੋ ਕੇ ਖਾਣਾ ਸ਼ੁਰੂ ਕਰ ਦਿੰਦੀ ਹੈ, ਫਲ ਨੂੰ ਖਰਾਬ ਕਰ ਦਿੰਦੀ ਹੈ। ਹਮਲੇ ਵਾਲੇ ਫਲ ਬੇਢਵੇ ਗਲ ਕੇ ਡਿੱਗਣਾ ਸ਼ੁਰੂ ਕਰ ਦਿੰਦੇ ਹਨ। ਨੁਕਸਾਨ ਹੋਏ ਫਸਲ ਨੂੰ ਨਸ਼ਟ ਕਰ ਦਿਓ, ਤੁਰੰਤ ਉਹਨੂੰ ਮਿੱਟੀ 'ਚ ਦੱਬ ਦਿਓ। ਨੰਬਰ 3 ਤੇ ਕੁਤਰਾ। ਕੁਤਰਾ ਇੱਕ ਆਮ ਪਾਇਆ ਜਾਣ ਵਾਲਾ ਹੀ ਕੀੜਾ, ਜਿਹੜਾ ਆਪਾਂ ਆਪ ਹੀ ਦੇਖਦੇ ਹਾਂ, ਜਿਹੜਾ ਪੱਤੇ ਕੁਤਰ ਦਿੰਦਾ ਹੈਗਾ। ਇਹਦਾ ਜਿਹੜਾ ਕੁਤਰਾ ਇੱਕ ਆਮ ਪਾਇਆ ਜਾਣ ਵਾਲਾ ਕੀੜਾ ਹੈ। ਹਮਲਾ ਗੰਭੀਰ ਹੋਣ ਤੇ ਸਾਰਾ ਦਰਖਤ ਪੱਤਿਆਂ ਤੋਂ ਰਹਿਤ ਹੋ ਜਾਂਦਾ, ਉਹ ਸਾਰੇ ਹੀ ਪੱਤੇ ਨੂੰ ਖਾ ਜਾਂਦਾ ਹੈ। ਕੀੜਿਆਂ ਅਤੇ ਅੰਡਿਆਂ ਨੂੰ ਇੱਕ ਥਾਂ ਇਕੱਠੇ ਕਰਕੇ ਨਸ਼ਟ ਕਰ ਦੇਣਾ ਚਾਹੀਦਾ ਹੈ। ਸੋ ਤੁਹਾਨੂੰ ਦਿੱਤੀ ਇਹ ਸਾਡੀ ਅੱਜ ਦੀ ਜਾਣਕਾਰੀ, ਅੰਜੀਰ ਦੀ ਖੇਤੀ ਜਿਨ੍ਹਾਂ ਵੀਰਾਂ ਨੇ ਕਰਨੀ ਆ ਤਾਂ ਉਹ ਬੇਝਿਜਕ ਕਰ ਸਕਦੇ ਆ। ਤੇ ਬਸ ਇੰਨਾ ਤੁਸੀਂ ਜ਼ਰੂਰ ਧਿਆਨ ਰੱਖੋ ਕਿ ਜਿਹੜੀ ਅੰਜੀਰ ਦੀ ਖੇਤੀ ਕਰਨ ਦੇ ਲਈ ਤੁਸੀਂ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਰੱਖਣੀਆਂ, ਕਿਸ-ਕਿਸ ਜਗ੍ਹਾ ਤੇ ਇਹਦੀ ਖੇਤੀ ਹੋ ਸਕਦੀ ਹੈ, ਕਿਹੜੇ ਮੌਸਮ ਦੇ ਵਿੱਚ ਖੇਤੀ ਹੁੰਦੀ ਹੈ, ਕਿਹੜੇ ਮੌਸਮ ਦੇ ਵਿੱਚ ਇਹਦੀ ਫਸਲ ਤਿਆਰ ਹੁੰਦੀ ਹੈ, ਕਿਹੜੇ ਮੌਸਮ ਦੇ ਵਿੱਚ ਤੁਸੀਂ ਇਸ ਦੀ ਜਿਹੜੀ ਪੌਂਦ ਆ ਤਿਆਰ ਕਰਨੀ ਆ ਤੇ ਪੌਂਦ ਦਾ ਰੱਖ ਰਖਾਓ ਕਿਵੇਂ ਕਰਨਾ ਗਾ, ਕਿਹੜੇ ਤਰੀਕੇ ਦੇ ਨਾਲ ਤੁਸੀਂ ਉਹਦੀ ਪੌਂਦ ਨੂੰ ਬਚਾ ਸਕਦੇ ਹੋ, ਉਹ ਵੀ ਤੁਹਾਨੂੰ ਇਹਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਦੀ ਕੋਸ਼ਿਸ਼ ਕੀਤੀ ਹੈਗੀ। ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਸਾਡਾ ਅੱਜ ਦਾ ਇਹ ਟੌਪਿਕ ਕਿਸਾਨੀ ਮਸਲੇ ਤੇ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇਕਰ ਤੁਹਾਨੂੰ ਇਹੋ ਜਿਹੀਆਂ ਹੋਰ ਵੀਡੀਓ ਚਾਹੀਦੀਆਂ ਨੇ ਤਾਂ ਸਾਡੇ ਤੁਸੀਂ WhatsApp number ਤੇ, ਸਾਡੇ ਇਸੇ ਕਾਲਿੰਗ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਤੁਸੀਂ ਕਿਹੜੀ ਨਿਵੇਕਲੀ ਖੇਤੀ ਕਰਦੇ ਹੋ, ਰਵਾਇਤੀ ਫਸਲਾਂ ਨੂੰ ਛੱਡ ਕੇ ਕਿਹੜਾ ਤੁਸੀਂ ਕਿੱਤਾ ਅਪਣਾਇਆ ਹੋਇਆ ਹੈਗਾ, ਘੱਟ ਖਰਚੇ ਦੇ ਨਾਲ ਤੁਸੀਂ ਜ਼ਿਆਦਾ ਲਾਗਤ ਵਾਲੀਆਂ ਜਿਹੜੀਆਂ ਤੁਸੀਂ ਫਸਲਾਂ ਕਮਾ ਰਹੇ ਹੋ, ਉਹਦੇ ਬਾਰੇ ਸਾਨੂੰ ਤੁਸੀਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਤਾਂ ਕਿ ਅਸੀਂ ਅਗਲੀ ਵਾਰ ਕਿਸੇ ਹੋਰ ਵਿਸ਼ੇ ਤੇ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝ ਪਾਈਏ। ਹੁਣ ਆਪਣੇ ਦੋਸਤ ਹਰਪ੍ਰੀਤ ਨੂੰ ਦਿਓ ਇਜਾਜ਼ਤ। ਧੰਨਵਾਦ ਜੀ, ਨਮਸਕਾਰ।